ਖਿੱਚਦੀ ਫੋਟੋਆਂ ਓਏ, ਖਿੱਚਦੀ ਫੋਟੋਆਂ। ਫੋਟੋ ਖਿੱਚਦੀ ਤੂੰ ਭਰਾਵਾ। ਮਾਰੀ ਓਏ। ਤਾਂ ਨਹੀਂ ਖਿੱਚਦੀ। ਖਿੱਚਦੀ ਫੋਟੋ।
ਅਦੀ ਪੈ ਇਧਰ ਉਧਰਲੇ ਪਾਸੇ ਹੋ ਜਾ।
ਤੁਸੀਂ ਇੱਧਰ ਨੂੰ ਰੱਖ ਲਿਓ।
ਉੱਚੇ ਮੰਦਰ ਸੁੰਦਰ ਨਾਈ। ਰਖਤ ਬੂੰਦ ਕਾ ਗਾਰਾ, ਰਖਤ ਬੂੰਦ ਕਾ ਗਾਰਾ।
ਹਾਂਜੀ।
ਪਿੰਡ ਬੱਧਨੀ ਖੁਰਦ ਵਿਖੇ ਬਾਬਾ ਸੁੱਚਾ ਸਿੰਘ ਦੇ ਪਰਿਵਾਰ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ, ਹੋਰ ਜਿਹੜੀਆਂ ਸੰਸਥਾਵਾਂ ਸਾਡੇ ਨਗਰ ਦੀਆਂ, ਉਹਨਾਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰੀ ਜੀ ਤੇ ਉਹਨਾਂ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਦੂਜਾ ਅ, Madical Camp ਲਾਇਆ ਗਿਆ, ਜਿਹਦੇ 'ਚ ਸਾਡੇ ਇਲਾਕੇ ਦੇ ਐਮਐਲਏ, ਚੇਅਰਮੈਨ ਸਾਹਿਬ ਉਹ ਆ ਕੇ ਉਦਘਾਟਨ ਕਰਾ ਕੇ ਗਏ ਆ। ਇਹਦੇ 'ਚ ਅੱਖਾਂ ਦਾ ਕੈਂਪ ਹੈ ਤੇ ਹੋਰ ਜਿੰਨੀਆਂ ਵੀ ਬਿਮਾਰੀਆਂ ਹੈ, ਉਹਨਾਂ ਦਾ ਮੈਡੀਕਲ ਫ੍ਰੀ ਮਿਲੂਗਾ ਚੈੱਕਅਪ ਕਰਨ ਤੋਂ ਬਾਅਦ। ਤੇ ਅ, ਜਿਵੇਂ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ ਜਾਂ ਕਿਸੇ ਨੂੰ ਹਾਰਟ ਦੀ ਬਿਮਾਰੀ ਹੈ, ਉਹ ਡਾਕਟਰ ਆਏ ਹੋਏ ਆ, ਹਾਰਟ ਵਾਲੇ ਵੀ, ਅੱਖਾਂ ਵਾਲੇ ਵੀ। ਕੈਂਪ ਚੱਲ ਰਿਹਾ। ਸਾਰੇ ਨਗਰ ਨਿਵਾਸੀਆਂ ਵੱਲੋਂ ਸਾਡੇ ਬਾਬਾ ਜੀ ਦੇ ਪਰਿਵਾਰ ਦਾ, ਬਾਬਾ ਸੁੱਚਾ ਸਿੰਘ ਦੇ ਪਰਿਵਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਗਰੀਬ ਗੁਰਬੇ ਨੂੰ ਰਾਹਤ ਮਿਲੂਗੀ, ਜਿਹਦੇ ਕੋਲੇ ਨਹੀਂ ਪੈਸੇ ਭਾਈ ਉਹ ਆਪਦੀ ਮੈਡੀਕਲ ਵੀ ਫ੍ਰੀ ਲੈ ਜਾਊਗਾ। ਉਸ ਤੋਂ ਬਾਅਦ ਜਦੋਂ ਅੱਖਾਂ ਦਾ ਚੈੱਕਅਪ ਹੋ ਗਈ, ਫਿਰ ਉਸ ਤੋਂ ਬਾਅਦ ਫੇਰ ਜਿਹੜੇ ਹੋਰ ਸੋਰਸ ਹੋਣਗੇ ਉਹ ਵਰਤਣਗੇ। ਸਾਰਿਆਂ ਦਾ ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਲੋਕ ਪੰਜਾਬ ਟੀਵੀ, AwazeQaumTV ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ ਔਰ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਨਗਰ 'ਚ ਬਹੁਤ ਹੀ ਸ਼ਾਨਦਾਰ ਜਿਹੜਾ ਅਸੀਂ ਪ੍ਰੋਗਰਾਮ ਕੀਤਾ ਹੈ, ਉਹਨੂੰ ਕਵਰ ਕਰਨ ਵਾਸਤੇ ਪਹੁੰਚੇ ਹੈ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਬਾਬੇ ਕੇ ਪਰਿਵਾਰ ਵੱਲੋਂ ਔਰ ਪੂਰੇ ਨਗਰ ਵੱਲੋਂ ਬਹੁਤ ਹੀ ਸ਼ਾਨਦਾਰ ਇੱਕ ਅੱਖਾਂ ਦਾ ਕੈਂਪ ਲਾਇਆ ਹੈ, ਜਨਰਲ ਚੈੱਕਅਪ ਔਰ ਉਹਦੇ ਨਾਲ ਨਾਲ ਹੀ ਜਿਹਨੂੰ ਆਪਾਂ ਕਹਿੰਦੇ ਆ ਖੂਨਦਾਨ, ਮਹਾਂਦਾਨ, ਸਭ ਤੋਂ ਵਧੀਆ ਜੋ ਕੰਮ ਹੈ, ਬਹੁਤ ਸਾਰੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ ਹੈ। ਮੈਂ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਖੂਨਦਾਨ ਕੀਤਾ ਹੈ ਔਰ ਸਮੁੱਚੀ ਟੀਮ, ਜਿਹਦੇ ਵਿੱਚ ਡਾਕਟਰ ਸਾਹਿਬ ਲੋਹਾਰਾ ਤੋਂ ਆਏ ਨੇ ਔਰ ਉਹਨਾਂ ਦੇ ਨਾਲ ਸਾਰੇ ਲੋਕ ਆ ਜਿਹੜੇ, ਉਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ ਬਹੁਤ ਹੀ ਸ਼ਾਨਦਾਰ ਆਪਣੀ ਡਿਊਟੀ ਨਿਭਾਈ ਆ। ਸੋ ਮੈਂ ਇੱਕ ਵਾਰ ਫਿਰ ਸਮੁੱਚੀ ਟੀਮ ਦਾ ਆਪਣੇ ਵੱਲੋਂ, ਬਾਬੇ ਕੇ ਪਰਿਵਾਰ ਵੱਲੋਂ ਔਰ ਪੂਰੇ ਨਗਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੋ ਪਿੰਡ ਬੱਧਨੀ ਖੁਰਦ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਅ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਪਿੰਡ ਬੱਧਨੀ ਖੁਰਦ ਵਿਖੇ ਅੱਜ ਜੋ ਪ੍ਰੋਗਰਾਮ, ਜਿਹਦੇ ਵਿੱਚ ਅ, ਜਨਰਲ ਮੈਡੀਕਲ ਚੈੱਕਅਪ ਤੇ ਬਲੱਡ ਡੋਨੇਟ ਕੈਂਪ ਤੇ ਨਾਲ ਅੱਖਾਂ ਦਾ ਚੈੱਕਅਪ, ਫ੍ਰੀ ਦਵਾਈਆਂ, ਜੋ ਕਿ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੋਇਆ ਤੇ ਜੋ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ, ਤਾਂ ਸਾਰਿਆਂ ਦਾ ਧੰਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਵੀ ਉਹਨਾਂ ਨੇ ਖੂਨ ਡੋਨੇਟ ਕੀਤਾ ਤੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਬੱਧਨੀ ਖੁਰਦ ਐਨ ਆਰ I ਵੀਰਾਂ ਦੇ ਪਿੰਡ ਦੀ ਸਮੂਹ ਸੰਗਤ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਤੇ ਦਵਾਈਆਂ ਦਾ ਲੰਗਰ ਲਗਾਇਆ ਗਿਆ ਤੇ ਸਾਰਿਆਂ ਨੇ ਮਤਲਬ ਬਹੁਤ ਸਹਿਯੋਗ ਦਿੱਤਾ। ਸਾਡੀ ਭੈਣ ਨੇ, ਸੁਖਵਿੰਦਰ ਕੌਰ ਨੇ ਖੂਨਦਾਨ ਕੀਤਾ ਤੇ ਮਤਲਬ ਕਿ ਬਹੁਤ ਸਾਡਾ ਪਿੰਡ ਬਹੁਤ ਵਧੀਆ। ਐਨ ਆਰ I ਵੀਰ ਸਾਰੇ ਇਕੱਠੇ ਹੋ ਗਏ, ਬਾਬੇ ਕੇ ਪਰਿਵਾਰ ਨੇ ਇੰਨਾ ਉਪਰਾਲਾ ਕੀਤਾ ਸਾਰਿਆਂ ਨੂੰ, ਮਤਲਬ ਬਹੁਤ ਵਧੀਆ ਪਰਿਵਾਰ ਬਾਬੇ ਕਾ, ਇੰਨੀ ਹੈਲਪ ਕਰਦੇ ਸਾਰਿਆਂ ਦੀ। ਸਾਡਾ ਪਿੰਡ ਹੀ ਪ- ਬੱਧਨੀ ਖੁਰਦ ਬਹੁਤ ਵਧੀਆ, ਕੋਈ ਹੋਵੇ ਪ੍ਰੋਗਰਾਮ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਸਾਰੇ, ਦੁੱਖ ਸੁੱਖ 'ਚ ਖੜਨ ਵਾਲਾ ਸਾਡਾ ਪਿੰਡ। ਚਲੋ ਜੀ, ਧੰਨਵਾਦ।
ਸਾਹਮਣੇ ਸਾਰੇ ਜੀ। ਸਾਰੇ ਸਾਹਮਣੇ ਦੇਖਦੇ ਰਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੱਧਨੀ ਖੁਰਦ ਵਿਖੋਂ ਵਿਖੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਸਾਡੇ ਧਾਲੀਵਾਲ ਸਾਹਿਬ ਐਡਵੋਕੇਟ ਸਾਹਿਬ ਤੇ ਬਾਕੀ ਇਹਨਾਂ ਦੀ ਟੀਮ ਵੱਲੋਂ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹਦੇ ਵਿੱਚ ਅੱਖਾਂ ਦਾ ਕੈਂਪ ਲੱਗ ਰਿਹਾ ਹੈ, ਬਲੱਡ ਡੋਨੇਸ਼ਨ ਹੋ ਰਹੀ ਹੈ ਔਰ ਸਭ ਤੋਂ ਜਿਹੜੀ ਵਧੀਆ ਗੱਲ ਹੈ ਉਹ ਇਹ ਹੈ ਵੀ ਪਿੰਡ ਵੱਲੋਂ ਜਾਂ ਜਿਹੜੀ ਕਮੇਟੀ ਹੈ ਇਹਦੇ ਵੱਲੋਂ ਇਹ ਫੈਸਲਾ ਲਿਆ ਗਿਆ ਵੀ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਉਹਦਾ ਫ੍ਰੀ ਇਲਾਜ ਕੀਤਾ ਜਾਊਗਾ ਔਰ ਜੋ ਵੀ ਕੋਈ ਉਹਦੇ ਵਾਸਤੇ ਮੈਡੀਕਲ ਜਾਂ ਕੋਈ ਸਹੂਲਤ ਚਾਹੀਦੀ ਹੈ ਉਹ ਫ੍ਰੀ ਦਿੱਤੀ ਜਾਊਗੀ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਸ ਤਰ੍ਹਾਂ ਦੇ ਉਪਰਾਲੇ ਸਾਨੂੰ ਲਗਾਤਾਰ ਪਿੰਡਾਂ ਦੇ ਵਿੱਚ, ਸਮਾਜ ਦੇ ਵਿੱਚ ਕਰਨੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜੀ।
ਸਾਹਮਣੇ ਜਾ ਕੇ ਸਾਰੇ ਜੀ।